ਆਉਣ ਦੇ ਮੌਕਾ ਪੰਜਾਬ ਦੇ ਲੋਕਾਂ ਨੂੰ ਜਾਗਣ ਦੇ, ਨਾ ਇਹਦੇ ਸੁੱਥਣ ਲਾਹੀ, ਨਾ ਇਹਦੇ ਪਜਾਮੇ ਲਾਹੇ, ਨਾ ਇਹਨੂੰ ਘੜੀਸਿਆ ਜਨਤਾ ਨੇ ਲੋਕਾਂ ਨੇ ਚੁਰਾਹੇ ਦੇ ਵਿੱਚ, ਤਾਂ ਪੰਜਾਬ ਦਾ ਇਤਿਹਾਸ ਬਦਲ ਜੂ, ਫਿਰ ਪੰਜਾਬ ਦਾ ਨਾਂ ਨਹੀਂ ਰਹਿਣਾ। ਜੇ ਪੰਜਾਬ ਸਿਰ ਤੇ ਬਹਾਉਣ ਵੀ ਜਾਣਦਾ ਤਾਂ ਉਹ ਪੈਰਾਂ 'ਚ ਘੜੀਸਣ ਵੀ ਜਾਣਦਾ। ਜਿਹੜਾ ਕਹਿੰਦਾ ਮੈਂ ਮਾਸਟਰ ਮਹਿੰਦਰ ਦਾ ਮੁੰਡਾ, ਜਿਹੜਾ ਕਹਿੰਦਾ ਮੈਂ ਜਿਹੜਾ ਪੈਂਚਰ ਲਾ ਲੈਣਾ, ਜਿਹੜਾ ਕਹਿੰਦਾ ਮੈਂ ਬਰੋਜਾ ਲਾ ਲੈਣਾ ਪਟੇ ਦੇ ਉੱਤੇ, ਤੇ ਸਾਨੂੰ ਪਤਾ ਤੂੰ ਥੁੱਕ ਵੀ ਲਾ ਲੈਣਾ ਲੋਕਾਂ ਨੂੰ। ਆਹ ਥੁੱਕ ਲਾ ਕੇ ਪੰਜਾਬ ਦੇ ਲੋਕਾਂ ਨੂੰ ਤੂੰ ਇੱਕ ਵਾਰ ਗੱਦੀ ਲੈ ਲਈ ਹੈ, ਤੇ ਹੁਣ ਜੜਾਂ 'ਚ ਤੇਰੀਆਂ 'ਚ ਤੇਲ ਪਾਉਣ ਲਈ ਪੰਜਾਬ ਦੇ ਲੋਕ ਤਿਆਰ ਬੈਠੇ ਆ।
ਮੁੱਖ ਮੰਤਰੀ ਇੱਕ ਗੱਲ ਹੋਰ ਕਹਿ ਰਹੇ ਜਾਪਾਨ ਜਾ ਕੇ, ਉਹ ਕੰਪਨੀ ਨੂੰ ਇਹ ਕਹਿ ਰਹੇ ਆ ਕਿ ਪੰਜਾਬ ਦਾ ਮਾਹੌਲ ਬੜਾ ਵਧੀਆ, ਸੁਖਾਵਾਂ ਮਾਹੌਲ ਆ, ਇੱਥੇ ਆ ਕੇ ਇੰਡਸਟਰੀ ਲਾਓ, ਤੁਹਾਨੂੰ ਕੋਈ ਖਤਰਾ ਨਹੀਂ, ਤੁਹਾਨੂੰ ਕੋਈ ਚੱਕਰ ਨਹੀਂ। ਮਤਲਬ ਲੱਗਦਾ ਕਿ ਪੰਜਾਬ ਦਾ ਮਾਹੌਲ ਬੜਾ ਸੁਖਾਵਾਂ ਇਸ ਵਕਤ।
ਕਿ ਜਿਹੜਾ ਕੁਝ ਪੰਜਾਬ 'ਚ ਹੋ ਰਿਹਾ ਹੈ ਉਹਨੂੰ ਕਨਵਰਟ ਕਰਕੇ ਨਾ ਉਹਨਾਂ ਦੀ ਲੈਂਗੁਏਜ 'ਚ ਜਾਪਾਨ ਵਾਲਿਆਂ ਨੂੰ ਭੇਜ ਦਿਓ, ਇੱਥੋਂ ਦੀਆਂ ਫੋਟੋ ਵੀਡੀਓ, ਇੱਥੋਂ ਦੀਆਂ ਟੈਂਕੀਆਂ ਦੀਆਂ ਫੋਟੋਆਂ, ਨਾਲ ਇਹ ਦੱਸ ਦਿਓ ਵੀ ਇਹ ਰਾਖੀ ਤੇ ਨਹੀਂ ਬੈਠੇ, ਉਹ ਵੀ ਟੈਂਕੀ ਦੀ ਰਾਖੀ ਤੇ ਬੈਠੇ ਆ। ਦੱਸ ਦਿਓ ਕਿ ਇੱਥੋਂ ਦੀ ਸਰਕਾਰ ਤੋਂ ਪੀੜਤ ਹੈ। ਤੇ ਮੈਨੂੰ ਲੱਗਦਾ ਕਿਹੜਾ ਜਾਪਾਨ ਭਾਰਤ ਦੇ ਸੰਸਾਰ ਦੇ ਸਾਰੇ ਦੇਸ਼ ਭਾਰਤ ਬਣੀ ਪੰਜਾਬ ਕੰਨੀ ਪਿੱਠ ਕਰਕੇ ਸੌਂਇਆ ਕਰਨਗੇ। ਆਪ ਹੀ ਤਾਂ ਕਹਿੰਦੇ ਸੀ ਨੌਜਵਾਨ ਸਾਡੇ ਅੰਗਰੇਜ਼ਾਂ ਨੂੰ ਅਸੀਂ ਕੱਢਿਆ, ਹੁਣ ਅੰਗਰੇਜ਼ਾਂ ਨੂੰ ਸੱਦੇ ਦੇਣ ਜਾਂਦੇ ਹਾਂ, ਤੇ ਤੂੰ ਹੁਣ ਉਹਨੂੰ ਦੱਸ ਉਹਨਾਂ ਨੂੰ ਕੀ ਵਿਆਹ ਦੀ ਚਿੱਠੀ ਦੇਣ ਦੇਣ ਜਾ ਰਹੇ ਆ। ਪੈਸੇ ਲੈਣ ਨਹੀਂ ਗਿਆ, ਅਸਲ ਦੇ ਵਿੱਚ ਕੰਪਨੀਆਂ ਨੂੰ ਸੱਦਣ ਨਹੀਂ ਗਿਆ। ਆਸਟ੍ਰੇਲੀਆ ਦੇ ਵਿੱਚ ਹੋਰ ਵੱਖ-ਵੱਖ ਦੇਸ਼ਾਂ ਦੇ ਵਿੱਚ ਆਪਣੀ ਪ੍ਰਾਪਰਟੀ ਸੈੱਟ ਕਰਦਾ ਫਿਰ ਰਿਹਾ। ਸਿੱਖਿਆ ਵਿਭਾਗ ਦੇ ਵਿੱਚ N T T, E T T, master cadre, lecturer, ਸਹਾਇਕ ਪ੍ਰੋਫੈਸਰ, ਕੋਈ ਵੀ ਇੱਕ ਵੀ ਪੋਸਟ ਦਿਖਾ ਦੇਣ, ਅਸੀਂ ਆਪਣਾ ਸੰਘਰਸ਼ ਵਾਪਸ ਲੈ ਲਾਂਗੇ। ਰੱਦ ਜ਼ਰੂਰ ਕੀਤੀਆਂ ਨੇ, ਉਹ ਤੁਹਾਡੇ ਕੋਲੇ ਔਨ ਰਿਕਾਰਡ ਪਹਿਲਾਂ ਪਿਆ, ਤੁਸੀਂ ਅਨੇਕਾਂ ਵਾਰ ਚਲਾ ਚੁੱਕੇ ਹੋ, ਉਹ ਹੀ ਅਨੇਕਾਂ ਡਿਟੇਲ ਪਈ ਹੈ ਕਿ ਰੱਦ ਭਰਤੀਆਂ ਜ਼ਰੂਰ ਕੀਤੀਆਂ ਨੇ। ਇਸ ਕਰਕੇ ਉਹ ਸਾਰਾ ਕੁਝ ਫੇਕ ਹੈ, ਜਾਲੀ ਹੈ।
ਇੰਨੇ ਸਮੇਂ ਦੇ ਵਿੱਚ ਸਰਕਾਰ ਇੱਕ ਢਾਈ ਸੌ ਆਰਟ ਐਂਡ ਕਰਾਫਟ ਅਧਿਆਪਕਾਂ ਦਾ ਪੇਪਰ ਲੈਣਾ ਭੁੱਲ ਗਈ, ਤੇ ਇਹ ਪਿਛਲੇ ਧਰਨਿਆਂ ਦੇ ਵਿੱਚ ਸਰਕਾਰ ਨੇ ਪੱਗਾਂ ਲਾਹੀਆਂ, ਤੇ ਜਦੋਂ ਪੱਗਾਂ ਲਾਉਣ ਦਾ ਅਸੀਂ ਰੋਸ ਦਿਖਾਇਆ ਗਿਆ, ਅਸੀਂ ਸ਼ਿਕਵਾ ਜਾਰੀ ਕੀਤਾ ਵੀ ਪੱਗਾਂ ਲਹਿ ਗਈਆਂ ਸਾਡੇ ਬੰਦਿਆਂ ਦੀਆਂ, ਤੇ ਸਰਕਾਰ ਦੇ ਐਮਐਲਏ ਸਾਹਿਬ ਕਹਿੰਦੇ ਆ ਪੱਗਾਂ ਦੇ ਵਿੱਚ ਕਿੱਲ ਥੋੜੀ ਲੱਗੇ ਹੁੰਦੇ ਆ। ਹੁਣ ਅਸੀਂ ਧਰਨਿਆਂ ਤੇ ਆਈਏ, ਪਹਿਲਾਂ ਪੱਗਾਂ ਦੇ ਵਿੱਚ ਕਿੱਲ ਲਾ ਕੇ ਆਈਏ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ਼। ਅਸੀਂ ਇਸ ਵਕਤ ਸੰਗਰੂਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਦੇ ਬਾਹਰ ਮੌਜੂਦ ਹਾਂ। ਮੁੱਖ ਮੰਤਰੀ ਇਸ ਸਮੇਂ ਜਾਪਾਨ ਗਏ ਹੋਏ ਨੇ, ਇਸ ਕਰਕੇ ਕੋਠੀ ਦੀ ਨਿਗਰਾਨੀ ਲਈ ਜਿਹੜੇ ਹਜ਼ਾਰਾਂ ਪੁਲਿਸ ਕੰਮ ਕਰਮੀ ਨੇ ਉਹ ਇੱਥੇ ਲਾਏ ਹੋਏ ਨੇ। ਤੋਂ ਅੱਜ ਐਤਵਾਰ ਹੋਣ ਕਰਕੇ ਜਿਹੜੇ ਬੇਰੁਜ਼ਗਾਰ ਸਾਂਝਾ ਮੋਰਚਾ ਦੇ ਆਗੂ ਨੇ ਜਾਂ ਬੇਰੁਜ਼ਗਾਰ ਨੇ ਉਹ ਇੱਥੇ ਪਹੁੰਚੇ ਸੀ, ਪਰ ਉਹਨਾਂ ਨੂੰ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਉਹ ਬੇਰੁਜ਼ਗਾਰ ਸਾਂਝਾ ਮੋਰਚਾ ਦੇ ਆਗੂ ਸੁਖਵਿੰਦਰ ਸਿੰਘ ਹੋਣਗੇ। ਬਾਈ ਜੀ, ਸਭ ਤੋਂ ਪਹਿਲਾਂ ਜੋ ਕੁਝ ਅੱਜ ਵਾਪਰਿਆ ਹੈ, ਤੁਹਾਨੂੰ ਬੰਦ ਪਈ ਕੋਠੀ, ਕਿਉਂਕਿ ਮੁੱਖ ਮੰਤਰੀ ਤਾਂ ਜਾਪਾਨ ਗਏ ਹੋਏ ਨੇ, ਤੁਹਾਨੂੰ ਕੋਠੀ ਦੇ ਕੋਲ ਨਹੀਂ ਜਾਣ ਦਾ ਮਤਲਬ ਖਤਰਾ ਇੱਥੋਂ ਵੀ ਤੁਹਾਡੇ ਤੋਂ ਹੈਗਾ ਲੱਗਦਾ?
ਖਤਰਾ ਤਾਂ ਇਹਨਾਂ ਨੂੰ ਆਉਣ ਵਾਲੇ ਟਾਈਮ 'ਚ ਜਦੋਂ ਇਹ ਪਤਾ ਲੱਗਿਆ ਕਿ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ, ਅਸਲੀ ਡਰ ਤਾਂ ਉਦੋਂ ਪਤਾ ਲੱਗੂਗਾ। ਅਸੀਂ ਤਾਂ ਇੱਥੇ ਨਾ ਇੱਕ ਪੋਲਟਰੀ ਫਾਰਮ ਖੋਲ੍ਹਿਆ ਸੰਗਰੂਰ, ਪੋਲਟਰੀ ਫਾਰਮ ਦੇ ਰਾਖੀ ਤੇ ਖਾਕੀ ਖੜੀ ਹੈ। ਅਸੀਂ ਤਾਂ ਪੋਲਟਰੀ ਫਾਰਮ ਦੇਖਣ ਦੀ ਆਏ ਸੀਗੇ ਕਿ ਵੀ ਜੇ ਤੁਹਾਨੂੰ ਲੋਕਾਂ ਤੋਂ ਡਰ ਲੱਗਦਾ ਹੈ, ਜਿੰਨਾ ਸਵਾ ਤਿੰਨ ਕਰੋੜ ਲੋਕਾਂ ਨੇ ਤੁਹਾਨੂੰ ਸੱਤਾ ਦਿੱਤੀ ਹੈ, ਕੁਰਸੀ ਦਿੱਤੀ ਹੈ, ਉਹ ਜੇ ਤੁਹਾਡੀ ਘਰ ਬੰਨੀ ਆ ਜਾਂਦੇ ਹੈ ਤਾਂ ਫਿਰ ਉਹ ਪੋਲਟਰੀ ਫਾਰਮ ਦੀ ਰਾਖੀ ਇੰਨੀ ਫੋਰਸ ਖੜੀ ਕਰਨ ਦਾ ਕੀ ਮਤਲਬ ਬਣ ਜਾਂਦਾ? ਜਿਹੜੇ ਪਿਛਲੀਆਂ ਸਰਕਾਰਾਂ ਤੇ ਕਹਿੰਦੇ ਸੀ ਖਾਲੀ ਕੋਠੀ ਹੈ, ਧਾੜਾਂ ਲਾ ਰੱਖੀਆਂ ਨੇ, ਵਾਟਰ ਕੈਨਨ ਦਾ ਪ੍ਰਬੰਧ ਹੈ, ਪੁਲਿਸ ਗੱਡੀ ਹੈ ਤੁਹਾਡੇ ਸਾਹਮਣੇ ਖੜੀਆਂ ਨੇ, ਆ ਕਿ ਤੁਹਾਡੀ ਆਵਾਜ਼ ਬੰਦ ਕਰ ਦਿਓ। ਤੇ ਅਸੀਂ ਇਸ ਗੱਲ ਦਾ ਚੈਲੰਜ ਕਰਨ ਆਏ ਹਾਂ ਕਿ ਪੰਜਾਬ ਦੀ ਲੋਕਾਂ ਦੀ ਆਵਾਜ਼ ਦੋ ਸੌ ਉਨਤਾਲੀ ਸਾਲ ਸਾਲ ਪਹਿਲਾਂ ਪੰਜਾਬ 'ਚ ਗੁਰੂ ਨਾਨਕ ਦੇਵ ਜੀ ਨੇ ਖੋਲ੍ਹਤੀ ਸੀ, ਉਹਨਾਂ ਦੀ ਜੀਭ ਖੋਲ੍ਹਤੀ ਸੀ ਤੇ ਉਹ ਬੋਲਣ ਜਾਣਦੇ, ਚੁੱਪ ਨਹੀਂ ਕਰਦੇ। ਇੱਥੇ ਕਰ ਲਏਗਾ, ਸਾਡੇ ਘਰ ਅੱਗੇ ਆਏਗਾ, ਵਿਧਾਨ ਸਭਾ ਦੂਜੀਆਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀ ਚੋਣਾਂ ਆ ਰਹੀਆਂ ਨੇ ਤੇ ਡੰਡਾ ਅਸੀਂ ਉੱਥੇ ਖੜਕਾਵਾਂਗੇ, ਛੱਤਰ ਅਸੀਂ ਉੱਥੇ ਕੱਢਾਂਗੇ ਤੇ ਇਹ ਉੱਥੇ ਸਵਾਲ ਕਰਾਂਗੇ ਕਿ ਇੱਕ ਹਫ਼ਤਾ ਪਹਿਲਾਂ ਹੀ ਗਏ ਸੀ ਤੁਹਾਡੇ ਕੋਲੇ, ਅਗਲੇ ਐਤਵਾਰ ਚੌਦਾਂ ਤਰੀਕ ਨੂੰ ਪੰਜਾਬ ਦੇ ਵਿੱਚ ਚੋਣਾਂ ਹੋਣੀਆਂ ਨੇ, ਅੱਜ ਸੱਤ ਤਰੀਕ 'ਚ ਖੜੇ ਹਾਂ ਆਪਾਂ, ਇੱਕੋ ਹੀ ਹਫ਼ਤਾ ਹੈ, ਤਾਂ ਇਹ ਦਿਖਾਵਾਂਗੇ ਫੋਟੋਆਂ, ਇਹ ਵੀਡੀਓ ਦਿਖਾਵਾਂਗੇ। ਆਹ ਤੁਹਾਡੇ ਮੁੱਖ ਮੰਤਰੀ ਦੀ ਕਰਤੂਰ ਦੇਖ ਕਰਤੂਤ ਦੇਖ ਲਓ, ਜਿਹੜਾ ਕਹਿੰਦਾ ਮੈਂ ਮਾਸਟਰ ਮਹਿੰਦਰ ਦਾ ਮੁੰਡਾ, ਜਿਹੜਾ ਕਹਿੰਦਾ ਮੈਂ ਜਿਹੜਾ ਪੈਂਚਰ ਲਾ ਲੈਣਾ, ਜਿਹੜਾ ਕਹਿੰਦਾ ਮੈਂ ਬਰੋਜਾ ਲਾ ਲੈਣਾ ਪਟੇ ਦੇ ਉੱਤੇ, ਤੇ ਸਾਨੂੰ ਪਤਾ ਤੂੰ ਥੁੱਕ ਵੀ ਲਾ ਲੈਣਾ ਲੋਕਾਂ ਨੂੰ। ਆਹ ਥੁੱਕ ਲਾ ਕੇ ਪੰਜਾਬ ਦੇ ਲੋਕਾਂ ਨੂੰ ਤੂੰ ਇੱਕ ਵਾਰ ਗੱਦੀ ਲੈ ਲਈ ਹੈ ਤੇ ਹੁਣ ਜੜਾਂ 'ਚ ਤੇਰੀਆਂ 'ਚ ਤੇਲ ਪਾਉਣ ਲਈ ਪੰਜਾਬ ਦੇ ਲੋਕ ਤਿਆਰ ਬੈਠੇ ਆ। ਇਹ ਦੱਸਣ ਵਾਸਤੇ ਆਇਆ ਜੀ।
ਅੱਛਾ, ਤੁਸੀਂ ਅੱਜ ਇੱਥੇ ਰੁਜ਼ਗਾਰ ਮੰਗਣ ਆਏ ਹੋ, ਪਰ ਮੁੱਖ ਮੰਤਰੀ ਖੁਦ ਰੁਜ਼ਗਾਰ ਮੰਗਣ ਦੇ ਲਈ ਜਾਪਾਨ ਗਏ ਹੋਏ ਹੋ, ਕਹਿੰਦੇ ਕਿ ਪੰਜਾਬ ਵਿੱਚ ਕੰਪਨੀਆਂ ਤੇ ਰੁਜ਼ਗਾਰ ਦੇਣ ਸਾਡੇ ਲੋਕਾਂ ਨੂੰ।
ਇਹੀ ਕਹਿੰਦਾ ਸੀ ਕਿ ਅਸੀਂ ਆਊਟਸੋਰਸ ਬੰਦ ਕਰ ਦਿਆਂਗੇ, ਅਸੀਂ ਬਾਹਰਲੀਆਂ ਕੰਪਨੀਆਂ ਦੀ ਕਿਉਂ ਸਾਡੇ ਪੰਜਾਬ ਨੂੰ ਡਿਵੈਲਪ ਕਰਾਂਗੇ। ਪਿਛਲੀਆਂ ਸਰਕਾਰਾਂ ਮੌਕੇ ਸਵਾਲ ਕਰਦਾ ਸੀਗਾ, ਪੰਜਾਬ ਦੇ ਵਿੱਚ ਜਿੰਨੀ ਪੰਜਾਬ ਦਾ ਪੈਸਾ ਵਿਦੇਸ਼ਾਂ ਨੂੰ ਜਾ ਰਿਹਾ ਹੈ, ਪ੍ਰਵਾਸ ਹੋ ਰਿਹਾ ਹੈ, ਇੱਕ ਨੌਜਵਾਨ ਸਾਡਾ ਤੀਹ ਤੀਹ ਲੱਖ ਲੈ ਕੇ ਜਾਂਦਾ, ਸਾਨੂੰ ਕੰਪਨੀਆਂ ਨੂੰ ਲੋੜ ਨਹੀਂ। ਉਹਨਾਂ ਕੰਪਨੀਆਂ ਵਾਸਤੇ ਜਿਹੜੇ ਸਾਡੇ ਮਲਟੀਨੈਸ਼ਨਲ ਕੰਪਨੀਆਂ ਨੂੰ ਸਾਡੇ ਆਜ਼ਾਦੀ ਦੇ ਸਾਡੇ ਸੂਰਮੇ ਰੋਕਦੇ ਰਹੇ ਹੈ ਤੇ ਉਹਨਾਂ ਨੂੰ ਜਾ ਕੇ ਲੇਲਣੀਆਂ ਕੱਢਦਾ। ਆਪ ਹੀ ਤਾਂ ਕਹਿੰਦਾ ਸੀ ਨੌਜਵਾਨ ਸਾਡੇ ਅੰਗਰੇਜ਼ਾਂ ਨੂੰ ਅਸੀਂ ਕੱਢਿਆ, ਹੁਣ ਅੰਗਰੇਜ਼ਾਂ ਨੂੰ ਸੱਦੇ ਦੇਣ ਜਾਂਦੇ ਹਾਂ। ਤੇ ਤੂੰ ਹੁਣ ਉਹਨੂੰ ਦੱਸ ਉਹਨਾਂ ਨੂੰ ਕੀ ਵਿਆਹ ਦੀ ਚਿੱਠੀ ਦੇਣ ਦੇਣ ਜਾ ਰਹੇ ਹੈ? ਤੂੰ ਵੀ ਤਾਂ ਉਹੀ ਕੁਛ ਕਰਨ ਜਾ ਰਿਹਾ ਹੈ। ਜਿਹੜਾ ਤੀਹ ਲੱਖ ਰੁਪਇਆ ਇੱਕ ਨੌਜਵਾਨ ਲੈ ਕੇ ਜਾਂਦਾ ਪੰਜਾਬ ਦੇ ਵਿੱਚ, ਕਿੱਡੀ ਵੱਡੇ ਪੱਧਰ ਤੇ ਪ੍ਰਵਾਸ ਹੋਇਆ, ਉਹੀ ਪੈਸਾ ਇੱਥੇ ਰੋਕ ਲਾ, ਅਸੀਂ ਪੰਜਾਬ ਨੂੰ ਸੋਨੇ ਦੀ ਚਿੜੀ ਦੁਬਾਰੇ ਬਣਾ ਦਾਂਗੇ। ਤੇ ਤੂੰ ਤਾਂ ਬੜੇ ਉਦੋਂ ਸਟੇਜਾਂ ਤੇ ਖੜ੍ਹ ਕੇ ਡਰਾਮੇ ਕਰਦਾ ਹੁੰਦਾ ਸੀ, ਇਹੀ ਸੰਭਾਲ ਲਾ, ਡਰਾਮਾ ਕਰ ਰਿਹਾ, ਪੈਸੇ ਲੈਣ ਨਹੀਂ ਗਿਆ, ਅਸਲ ਦੇ ਵਿੱਚ ਕੰਪਨੀਆਂ ਨੂੰ ਸੱਦਣ ਨਹੀਂ ਗਿਆ। ਆਸਟ੍ਰੇਲੀਆ ਦੇ ਵਿੱਚ ਹੋਰ ਵੱਖ-ਵੱਖ ਦੇਸ਼ਾਂ ਦੇ ਵਿੱਚ ਆਪਣੀ ਪ੍ਰਾਪਰਟੀ ਸੈੱਟ ਕਰਦਾ ਫਿਰ ਰਿਹਾ, ਕਿਤੇ ਦੋ ਹਜ਼ਾਰ ਏਕੜ, ਕਿਤੇ ਤਿੰਨ ਹਜ਼ਾਰ ਏਕੜ। ਇਹ ਸਾਰਾ ਕੁਝ ਇੱਥੋਂ ਦਾ ਪੈਸਾ ਲੁੱਟ ਕੇ ਜਿਹੜਾ ਲੈ ਕੇ ਜਾ ਰਿਹਾ ਨਾ, ਉੱਥੇ ਸੈੱਟ ਕਰ ਰਿਹਾ। ਸਾਡਾ ਚੈਲੰਜ ਹੈ ਆਉਣ ਦੇ ਮੌਕਾ ਪੰਜਾਬ ਦੇ ਲੋਕਾਂ ਨੂੰ ਜਾਗਣ ਦੇ, ਨਾ ਇਹਦੇ ਸੁੱਥਣ ਲਾਹੀ, ਨਾ ਇਹਦੇ ਪਜਾਮੇ ਲਾਹੇ, ਨਾ ਇਹਨੂੰ ਘੜੀਸਿਆ ਜਨਤਾ ਨੇ ਲੋਕਾਂ ਨੇ ਚੁਰਾਹੇ ਦੇ ਵਿੱਚ, ਤਾਂ ਪੰਜਾਬ ਦਾ ਇਤਿਹਾਸ ਬਦਲ ਜੂ, ਫਿਰ ਪੰਜਾਬ ਦਾ ਨਾਂ ਨਹੀਂ ਰਹਿਣਾ। ਜੇ ਪੰਜਾਬ ਸਿਰ ਤੇ ਬਹਾਉਣ ਵੀ ਜਾਣਦਾ ਤਾਂ ਪੈਰਾਂ 'ਚ ਘੜੀਸਣ ਵੀ ਜਾਣਦਾ, ਪੰਜਾਬ ਦਾ ਇਤਿਹਾਸ ਹੈ।
ਅੱਛਾ, ਮੁੱਖ ਮੰਤਰੀ ਇੱਕ ਗੱਲ ਹੋਰ ਕਹਿ ਰਹੇ ਜਾਪਾਨ ਜਾ ਕੇ, ਉਹ ਕੰਪਨੀ ਨੂੰ ਇਹ ਕਹਿ ਰਹੇ ਕਿ ਪੰਜਾਬ ਦਾ ਮਾਹੌਲ ਬੜਾ ਵਧੀਆ, ਸੁਖਾਵਾਂ ਮਾਹੌਲ ਆ, ਇੱਥੇ ਆ ਕੇ ਇੰਡਸਟਰੀ ਲਾਓ, ਤੁਹਾਨੂੰ ਕੋਈ ਖਤਰਾ ਨਹੀਂ, ਤੁਹਾਨੂੰ ਕੋਈ ਚੱਕਰ ਨਹੀਂ। ਮਤਲਬ ਲੱਗਦਾ ਕਿ ਪੰਜਾਬ ਦਾ ਮਾਹੌਲ ਬੜਾ ਸੁਖਾਵਾਂ ਇਸ ਵਕਤ?
ਮੈਂ ਤੁਹਾਨੂੰ ਮੀਡੀਆ ਕਰਮੀ ਸਾਥੀਆਂ ਨੂੰ ਬੇਨਤੀ ਕਰਦਾ, ਸਮੁੱਚੀ ਮੀਡੀਆ ਸਮੁੱਚੀ ਪ੍ਰੈਸ ਨੂੰ ਕਰਦਾ ਕਿ ਜਿਹੜਾ ਕੁਝ ਪੰਜਾਬ 'ਚ ਹੋ ਰਿਹਾ ਹੈ ਉਹਨੂੰ ਕਨਵਰਟ ਕਰਕੇ ਨਾ ਉਹਨਾਂ ਦੀ ਲੈਂਗੁਏਜ 'ਚ ਜਾਪਾਨ ਵਾਲਿਆਂ ਨੂੰ ਭੇਜ ਦਿਓ, ਇੱਥੋਂ ਦੀਆਂ ਫੋਟੋ ਵੀਡੀਓ, ਇੱਥੋਂ ਦੀਆਂ ਟੈਂਕੀਆਂ ਦੀਆਂ ਫੋਟੋਆਂ, ਨਾਲ ਇਹ ਦੱਸ ਦਿਓ ਵੀ ਇਹ ਰਾਖੀ ਤੇ ਨਹੀਂ ਬੈਠੇ, ਉਹ ਵੀ ਟੈਂਕੀ ਦੀ ਰਾਖੀ ਤੇ ਬੈਠੇ ਹੈ। ਦੱਸ ਦਿਓ ਕਿ ਇੱਥੋਂ ਦੀ ਸਰਕਾਰ ਤੋਂ ਪੀੜਤ ਹੈ। ਤੇ ਮੈਨੂੰ ਲੱਗਦਾ ਕਿਹੜਾ ਜਾਪਾਨ, ਭਾਰਤ ਦੇ ਸੰਸਾਰ ਦੇ ਸਾਰੇ ਦੇਸ਼ ਭਾਰਤ ਬਣੀ ਪੰਜਾਬ ਕੰਨੀ ਪਿੱਠ ਕਰਕੇ ਸੌਂਇਆ ਕਰਨਗੇ, ਮੂੰਹ ਨਹੀਂ ਕਰਨਾ ਕਿਸੇ ਨੇ ਜੇ ਪਤਾ ਲੱਗ ਗਿਆ ਪੰਜਾਬ ਦੀ ਅਸਲੀ ਤਸਵੀਰ ਕੀ ਹੈ। ਪਰੰਤੂ ਹਰਿਆਣੇ ਦੇ ਵਿੱਚ ਜਾ ਕੇ ਕਹਿੰਦਾ ਪੰਜਾਬ 'ਚ ਬਹੁਤ ਰੁਜ਼ਗਾਰ ਦਿੱਤਾ, ਹਿਮਾਚਲ ਦੇ ਵਿੱਚ ਜਾ ਕੇ ਕਹਿੰਦਾ ਪੰਜਾਬ 'ਚ ਬਹੁਤ ਰੁਜ਼ਗਾਰ ਦਿੱਤਾ, ਕੇਜਰੀਵਾਲ ਕਹਿੰਦਾ ਪੰਜਾਬ ਦੇ ਲੋਕ ਨੌਜਵਾਨ ਟੈਂਕੀਆਂ ਤੇ ਨਹੀਂ ਆਪਣੇ ਰੁਜ਼ਗਾਰ ਤੇ ਹੈ। ਆਹ ਤਸਵੀਰ ਤੁਹਾਨੂੰ ਵੀ ਬੇਨਤੀ ਹੈ ਕਿ ਉਹਨਾਂ ਦੀਆਂ ਭਾਸ਼ਾਵਾਂ ਦੇ ਵਿੱਚ ਇਹਨੂੰ ਕਨਵਰਟ ਕਰਕੇ ਨਾ ਟਰਾਂਸਲੇਟ ਕਰਕੇ ਉਹਨਾਂ ਕੋਲੇ ਭੇਜ ਦਿਓ, ਪਤਾ ਲੱਗ ਜੇ, ਫਿਰ ਉਹ ਇਹਨੂੰ ਉੱਥੇ ਭੀਖਤਾ ਕੀ ਪਾਉਣੀ ਹੈ, ਛਿੱਤਰ ਮਾਰ ਕੇ ਉਹ ਭਜਾਉਣਗੇ। ਇਹ ਵੀ ਸਾਡਾ ਇਸ ਗੱਲ ਤੇ ਵਾਅਦਾ ਹੈਗਾ ਕਿ ਉਹਨਾਂ ਤੱਕ ਸੱਚਾਈ ਚਲੀ ਜਾਵੇ ਕਿ ਪੰਜਾਬ ਦੇ ਹਾਲਾਤ ਕੀ ਹੈ ਜੀ।
ਸਰਕਾਰ ਆਉਣ ਤੋਂ ਪਹਿਲਾਂ ਮੁੱਖ ਮੰਤਰੀ ਕਹਿੰਦੇ ਰਹੇ ਕਿ ਸਾਡੀ ਸਰਕਾਰ ਦੇ ਵਿੱਚ ਲੀਡਰ ਨੂੰ, ਮੰਤਰੀ ਨੂੰ, ਮੁੱਖ ਮੰਤਰੀ ਤੱਕ ਨੂੰ ਕੋਈ ਵੀ ਆ ਕੇ ਮਿਲ ਸਕਦਾ। ਚਾਰ ਸਾਲਾਂ ਵਿੱਚ ਤੁਸੀਂ ਕਿੰਨੇ ਵਾਰ ਮਿਲ ਚੁੱਕੇ ਹੋ ਮੁੱਖ ਮੰਤਰੀ ਨੂੰ?
ਇੱਕ ਕੋਈ ਇੱਕ ਵੀ ਫੋਟੋ ਇੱਕ ਵੀ ਵੀਡੀਓ ਇਹਨਾਂ ਦਾ ਕੋਈ ਮੰਤਰੀ, ਕੋਈ ਵਿਧਾਇਕ, ਇਹਨਾਂ ਦਾ I T cell, ਇਹਨਾਂ ਦੇ ਵਰਕਰ, ਵੋਟਰ, ਸਪੋਰਟਰ ਸ਼ੇਅਰ ਕਰ ਦੇਣ ਕਿ ਪੰਜਾਬ ਦੇ ਬੇਰੁਜ਼ਗਾਰਾਂ ਦੇ ਨਾਲ, ਸਮੁੱਚੇ ਬੇਰੁਜ਼ਗਾਰਾਂ ਦੇ ਨਾਲ, ਸਾਡੀ ਛੱਡੋ, ਕਿਸੇ ਵੀ ਬੇਰੁਜ਼ਗਾਰਾਂ ਦੇ ਨਾਲ ਫੋਟੋ ਵੀਡੀਓ ਦਿਖਾ ਦੇਣ ਕਿ ਚਾਰ ਸਾਲਾਂ ਦੇ ਵਿੱਚ ਮੁੱਖ ਮੰਤਰੀ ਬੈਠਿਆ ਹੋਵੇ, ਕਦੇ ਆ ਕੇ ਗੱਲ ਸੁਣੀ ਹੋਵੇ, ਇਹਨਾਂ ਨੂੰ ਕੈਬਨਿਟ ਬਾਅਦ ਦੂਜੀ ਪੈਨਲ ਲੈ ਕੇ ਬੈਠਿਆ ਹੋਵੇ, ਦਿਖਾ ਦੇਣ, ਅਸੀਂ ਸਾਰਾ ਕੁਝ ਛੱਡ ਦਾਂਗੇ। ਅਗਰ ਰਹੀ ਗੱਲ ਨੌਕਰੀਆਂ ਦੀ, ਕੋਈ ਇੱਕ ਵੀ ਪੋਸਟ ਦਿਖਾ ਦੇਣ। ਸਿੱਖਿਆ ਵਿਭਾਗ ਦੇ ਵਿੱਚ N T T, E T T, master cadre, lecturer, ਸਹਾਇਕ ਪ੍ਰੋਫੈਸਰ, ਕੋਈ ਵੀ ਇੱਕ ਵੀ ਪੋਸਟ ਦਿਖਾ ਦੇਣ, ਅਸੀਂ ਆਪਣਾ ਸੰਘਰਸ਼ ਵਾਪਸ ਲੈ ਲਾਂਗੇ। ਰੱਦ ਜ਼ਰੂਰ ਕੀਤੀਆਂ ਨੇ, ਉਹ ਤੁਹਾਡੇ ਕੋਲੇ ਔਨ ਰਿਕਾਰਡ ਪਹਿਲਾਂ ਪਿਆ, ਤੁਸੀਂ ਅਨੇਕਾਂ ਵਾਰ ਚਲਾ ਚੁੱਕੇ ਹੋ, ਉਹ ਅਨੇਕਾਂ ਡਿਟੇਲ ਪਈ ਹੈ ਕਿ ਰੱਦ ਭਰਤੀਆਂ ਜ਼ਰੂਰ ਕੀਤੀਆਂ ਨੇ। ਇਸ ਕਰਕੇ ਉਹ ਸਾਰਾ ਕੁਝ ਫੇਕ ਹੈ, ਜਾਲੀ ਹੈ, ਨਕਲੀ ਹੈ, ਦਿਖਾਇਆ ਹੋਰ ਜਾ ਰਿਹਾ, ਅਸਲੀਅਤ ਹੋਰ ਹੈ। ਇਹ ਅਸਲੀਅਤ ਅੱਜ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਅੱਗੇ ਤੋਂ ਦਿਸ ਰਹੀ ਹੈ ਜੀ।
ਜੀ ਜੀ ਮੈਂ ਹੋਰ ਆਗੂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਬਾਈ, ਫਿਰ ਜਿਹੜੀ ਸਰਕਾਰ ਗੱਲ ਕਰ ਰਹੀ ਹੈ, ਮੁੱਖ ਮੰਤਰੀ ਕਹਿੰਦੇ ਕਿ ਰੰਗਲਾ ਪੰਜਾਬ ਆ ਜਿਹੜਾ ਬਣਨਾ ਸ਼ੁਰੂ ਹੋ ਗਿਆ, ਥੋੜਾ ਥੋੜਾ ਪੰਜਾਬ ਸਾਨੂੰ ਨਜ਼ਰ ਆਉਣ ਲੱਗ ਗਿਆ, ਪਰ ਹੋਰ ਥੋੜਾ ਟਾਈਮ ਲਾਵਾਂਗੇ ਤਾਂ ਸਹੀ ਹੋ ਜਾਊਗਾ ਪੰਜਾਬ। ਲੱਗਦਾ ਰੰਗਲਾ ਬਣਨ ਲੱਗ ਗਿਆ?
ਵੀਰ ਜੀ, ਰੰਗਲਾ ਨਹੀਂਗਾ, ਇਹ ਨੰਗ ਪੰਜਾਬ ਹੋ ਜਾਣਾ। ਜਿਹੜੇ ਹਿਸਾਬ ਨਾਲ ਸਾਡੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਇਹਨਾਂ ਨੇ ਇੱਕ ਪ੍ਰਚਾਰ ਦੇ ਤੌਰ ਤੇ ਲਿਆ ਪੋਸਟਰ ਮਾਧਿਅਮ ਦੇ ਰਾਹੀਂ, ਇੱਥੋਂ ਤੱਕ ਕਿ ਮੈਨੂੰ ਤਾਂ ਅੱਜ ਇਹ ਗੱਲ ਕਹਿੰਦੇ ਨੂੰ ਬੜੀ ਸ਼ਰਮਿੰਦਗੀ ਮਹਿਸੂਸ ਹੋ ਰਹੀ ਹੈ, ਮੇਰੇ ਦਸਮ ਪਿਤਾ ਜੀ ਦੇ ਪਿਤਾ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਨਗਰ ਕੀਰਤਨ ਵੀ ਇਹਨਾਂ ਨੇ ਜਿਹੜੀਆਂ ਗੱਡੀਆਂ ਜਿਹੜੀਆਂ ਕਿਰਾਏ ਤੇ ਲੈ ਲੈ ਕੇ ਕੱਢੀਆਂ, ਇਹ ਲੈਣ ਲੱਗ ਜਾਣੀ ਸੀ ਜੇ ਪੰਜਾਬ ਦੇ ਵਿੱਚ ਇਹਨਾਂ ਨੂੰ ਇੱਕ ਵਾਰੀ ਵੀ ਪੰਜਾਬੀਅਤ ਨੂੰ ਕਿਹਾ ਹੁੰਦਾ ਕਿ ਸਾਡੇ ਪਿਤਾ ਦਾ ਸ਼ਹਾਦਤ ਦਿਵਸ ਆ, ਆਪਾਂ ਨਗਰ ਕੀਰਤਨ ਕੱਢਣੇ ਆ। ਤੁਸੀਂ ਜਿੰਨੀਆਂ ਮਰਜ਼ੀ ਗੱਡੀਆਂ ਦੇਖ ਲਓ, ਸਾਰੀਆਂ ਯੂਪੀ ਦੇ ਬਿਹਾਫ ਤੇ ਸੀਗੀਆਂ, ਸਾਰੀਆਂ ਯੂਪੀ ਦੀਆਂ ਗੱਡੀਆਂ ਸੀ, ਯੂਪੀ ਦੇ ਬੰਦੇ ਸੀਗੇ, ਨਾ ਮਰਿਆਦਾ ਰੱਖੀ ਗਈ ਆ। ਇਹ ਪੰਜਾਬ ਨੂੰ ਨੰਗ ਕਰਕੇ ਛੱਡਣਗੇ ਜੀ।
ਪਰ ਪਰ ਮੁੱਖ ਮੰਤਰੀ ਹੁਣ ਜਾਪਾਨ ਨੇ, ਉੱਥੇ ਜਾ ਕੇ ਕਹਿ ਰਹੇ ਕਿ ਪੰਜਾਬ ਵਿੱਚ ਕੰਪਨੀਆਂ ਆਉਣ, ਪੰਜਾਬ ਦਾ ਮਾਹੌਲ ਬੜਾ ਸੋਹਣਾ, ਇੱਥੇ ਆ ਕੇ ਆਪਣੀਆਂ ਵੱਡੀਆਂ ਵੱਡੀਆਂ ਇੰਡਸਟਰੀਆਂ ਲਾਓ ਤੇ ਸਾਡੇ ਲੋਕਾਂ ਨੂੰ ਰੁਜ਼ਗਾਰ ਦਿਓ। ਮਤਲਬ ਸਰਕਾਰ ਕਹਿੰਦੀ ਸੀ ਕਿ ਸਾਡੇ ਕੋਲੇ ਸਾਰਾ ਕੁਝ ਤਿਆਰ ਹੈ, ਜੋ ਵੀ ਕ੍ਰਾਈਟੇਰੀਆ ਕਹਿੰਦੇ ਅਸੀਂ ਨੌਕਰੀ ਦੇਣੀ ਆ, ਪਰ ਹੁਣ ਖੁਦ ਨੌਕਰੀਆਂ ਬਾਹਰੋਂ ਮੰਗਣ ਜਾ ਰਹੇ ਇੱਥੋਂ ਦੇ ਲੋਕਾਂ ਨੂੰ।
ਬਿਲਕੁਲ ਸਮਾਂ ਰਹਿ ਗਿਆ ਸਰਕਾਰ ਦਾ, ਗਿਣਤੀ ਦੇ ਦਿਨ ਰਹਿ ਗਏ, ਤੇ ਇੰਨੇ ਸਮੇਂ ਦੇ ਵਿੱਚ ਜਿੱਥੋਂ ਤੱਕ ਘੁੰਮਿਆ ਜਾਂਦਾ ਮੁੱਖ ਮੰਤਰੀ ਨੂੰ ਲੱਗਦਾ ਵੀ ਉਹ ਦੇਸ਼ ਘੁੰਮ ਲਈਏ। ਐਦੂ ਬਾਅਦ ਤਾਂ ਸ਼ਾਇਦ ਦੂਜੀਆਂ ਜਿਹੜੀਆਂ ਜਥੇਬੰਦੀਆਂ ਆ ਕੇ ਬੈਠਣਗੀਆਂ, ਰਾਜਨੀਤਿਕ ਪਾਰਟੀਆਂ ਬੈਠਣਗੀਆਂ, ਤੁਹਾਨੂੰ ਵੀ ਪਤਾ ਫਿਰ ਘੁੰਮਣ ਘੁਮਾਉਣ ਨੂੰ ਕਿੱਥੇ ਲੈ ਕੇ ਜਾਣਗੀਆਂ। ਸੋ ਸਰਕਾਰ ਕੋਲੇ ਹੁਣ ਸਮਾਂ ਬਹੁਤ ਥੋੜਾ, ਚਾਰ ਸਾਲ ਤਾਂ ਇਹਨਾਂ ਦੇ ਤਕਰੀਬਨ ਟੱਪ ਚੁੱਕੇ ਆ। ਤੁਸੀਂ ਮੈਂ ਤੁਹਾਨੂੰ ਦੱਸਦੇ ਨੂੰ ਇਸ ਚੀਜ਼ ਦੀ ਬੜੀ ਹੈਰਾਨੀ ਹੋ ਰਹੀ ਹੈ, ਇੰਨੇ ਸਮੇਂ ਦੇ ਵਿੱਚ ਸਰਕਾਰ ਇੱਕ ਢਾਈ ਸੌ ਆਰਟ ਐਂਡ ਕਰਾਫਟ ਅਧਿਆਪਕਾਂ ਦਾ ਪੇਪਰ ਲੈਣਾ ਭੁੱਲ ਗਈ, ਤੇ ਇਹ ਪਿਛਲੇ ਧਰਨਿਆਂ ਦੇ ਵਿੱਚ ਸਰਕਾਰ ਨੇ ਪੱਗਾਂ ਲਾਈਆਂ, ਤੇ ਜਦੋਂ ਪੱਗਾਂ ਲਾਉਣ ਦਾ ਅਸੀਂ ਰੋਸ ਦਿਖਾਇਆ ਗਿਆ, ਅਸੀਂ ਸ਼ਿਕਵਾ ਜਾਰੀ ਕੀਤਾ ਵੀ ਪੱਗਾਂ ਲਹਿ ਗਈਆਂ ਸਾਡੇ ਬੰਦਿਆਂ ਦੀਆਂ, ਤੇ ਸਰਕਾਰ ਦੇ ਐਮਐਲਏ ਸਾਹਿਬ ਕਹਿੰਦੇ ਆ ਪੱਗਾਂ ਦੇ ਵਿੱਚ ਕਿੱਲ ਥੋੜੀ ਲੱਗੇ ਹੁੰਦੇ ਆ। ਹੁਣ ਅਸੀਂ ਧਰਨਿਆਂ ਤੇ ਆਈਏ, ਪਹਿਲਾਂ ਪੱਗਾਂ ਦੇ ਵਿੱਚ ਕਿੱਲ ਲਾ ਕੇ ਆਈਏ। ਵੀਰ ਨੇ ਦਸਤਾਰ ਸਜਾਈ ਹੋਈ ਹੈ, ਸਾਨੂੰ ਪਤਾ ਨਾ ਸ਼ਹਾਦਤ ਕਿੰਨੀਆਂ ਸ਼ਹਾਦਤਾਂ ਤੋਂ ਬਾਅਦ ਇਹ ਦਸਤਾਰ ਸਜੀ ਹੈ ਸਾਡੀ, ਤੇ ਤੁਸੀਂ ਇੱਕ ਧਰਨੇ ਦੇ ਵਿੱਚ ਜੱਫੋ ਜੱਫੀ ਹੋ ਕੇ ਸਾਡੀਆਂ ਦਸਤਾਰਾਂ ਲਾਹ ਦਿੰਦੇ ਹੋ, ਸਾਡੇ ਭੈਣਾਂ ਦੇ ਕੱਪੜੇ ਪਾੜ ਦਿੰਦੇ ਹੋ, ਚੁੰਨੀਆਂ ਪਾੜ ਦਿੰਦੇ ਹੋ, ਸਾਡੇ ਵੀਰਾਂ ਨੂੰ ਕੁੱਟਦੇ ਹੋ। ਅੱਜ ਵੀ ਇਹਨਾਂ ਨੇ ਇਹੀ ਮਾਹੌਲ ਸਿਰਜਿਆ ਹੋਇਆ। ਅਸੀਂ ਰੁਜ਼ਗਾਰ ਮੰਗਣ ਆਏ ਆ, ਅੱਗੋਂ ਡਾਂਗਾਂ ਦੇ ਨਾਲ welcome ਕੀਤਾ ਜਾ ਰਿਹਾ। ਤਾਂ ਮੈਨੂੰ ਨਹੀਂ ਲੱਗਦਾ ਕਿ ਇਹ ਸਰਕਾਰ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਆਪਣਾ ਸੁਪਨਾ ਪੂਰਾ ਕਰ ਸਕੇਗੀ। ਜਿਵੇਂ ਇਹ ਸਰਕਾਰ ਸਾਡਾ ਢਾਈ ਸੌ ਆਰਟ ਐਂਡ ਕਰਾਫਟ ਦਾ ਪੇਪਰ ਲੈਣਾ ਭੁੱਲ ਗਈ ਨਾ, ਹੁਣ ਇਹ ਸਰਕਾਰ ਸੱਤਾ ਦੇ ਸੁਪਨੇ ਵੀ ਭੁੱਲ ਜੇ, ਕਿਉਂਕਿ ਇਹਨਾਂ ਨੇ ਸਾਡੇ ਦਰਾਂ ਤੇ ਆਉਣਾ, ਸਾਡੇ ਘਰਾਂ ਤੇ ਆਉਣਾ। ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਇਲੈਕਸ਼ਨਾਂ ਦੇ ਵਿੱਚ ਹੁਣ ਸਰਕਾਰ ਨੂੰ ਮੂੰਹ ਦੀ ਪੈ ਰਹੀ ਹੈ।
ਅਸੀਂ ਤਾਂ ਚੜਾਇਆ ਨਹੀਂ। ਤਾਂ ਉਸ ਪੱਖ ਤੋਂ ਇਹ ਬਹੁਤ ਨਵੀਆਂ ਘਾੜਤਾਂ ਜਿਹੜੀਆਂ ਸਾਡੇ ਤੇ ਲੈ ਕੇ ਆ ਰਹੇ ਆ।
ਦੇਖੋ ਤੁਸੀਂ, ਇਹ ਸਿੱਖਿਆ ਕ੍ਰਾਂਤੀ, ਹਰੀ ਕ੍ਰਾਂਤੀ, ਦੁੱਧ ਕ੍ਰਾਂਤੀ, ਕਾਗਜ਼ ਖੋਹਣ ਵਾਲੀ ਕ੍ਰਾਂਤੀ ਸਾਡੇ ਪੰਜਾਬ ਦੇ ਵਿੱਚ ਚੱਲ ਪਈ ਆ।
ਮਾਮਲਾ ਜਿਹੜਾ ਕੱਲਾ ਪੋਸਟਾਂ ਦਾ ਨਹੀਂ ਹੈਗਾ। ਪੋਸਟਾਂ ਲੈ ਲਾਂਗੇ, ਹੋ ਸਕਦਾ ਹੈ ਪੋਸਟਾਂ ਦੇ ਵੀ ਦੇਣ, ਪਰ ਪੋਸਟਾਂ ਨੂੰ ਬਚਾਉਣਾ ਜਾਂ ਸਰਕਾਰੀ ਢਾਂਚੇ ਨੂੰ ਬਚਾਉਣਾ ਜਾਂ ਪਬਲਿਕ ਸੈਕਟਰ ਨੂੰ ਬਚਾਉਣਾ, ਇਹ ਵੱਡੀ ਮੰਗ ਹੈ।
ਇੱਕ ਵਿਅਕਤੀ ਕਾਗਜ਼ ਖੋਹ ਕੇ ਭੱਜ ਰਿਹਾ, ਭੱਜਾ ਜਾਂਦਾ ਨਹੀਂ, ਸਾਹ ਚੜ ਜਾਂਦਾ, ਤੇ ਦੇਖਦੇ ਆ ਕਿ ਉਹ ਬੰਦਾ ਆ ਲੱਗਦਾ ਕਿ ਸਾਡੇ ਸਾਰੇ ਕਾਗਜ਼ ਪਾੜ ਦੂਗਾ ਤੇ ਅਸੀਂ ਆਪਦੀ ਜਿਹੜੀ ਰਾਜਨੀਤੀ ਸਰਕਾਰ ਦੁਆਰਾ ਕੱਢ ਲਾਂਗੇ। ਇਹ ਸੁਪਨਾ ਮਿੱਠਾ ਡ੍ਰੀਮ ਹੈ, ਇਹ ਸਰਕਾਰ ਛੱਡ ਦੇ ਹੁਣ।
ਇਹ ਸਮੇਂ ਦੀ ਬਹੁਤ ਵੱਡੀ ਮੰਗ ਹੈ।
ਹੂੰ ਬਾਈ, ਜਿਵੇਂ ਗੱਲ ਕੀਤੀ ਬਾਈ ਨੇ ਕਿ ਪੱਗਾਂ ਲਾਹੀਆਂ, ਚੁੰਨੀਆਂ ਲਾਹੀਆਂ ਜਾ ਰਹੀਆਂ, ਪਰ ਸਰਕਾਰ ਸਰਕਾਰ ਬਣਨ ਤੋਂ ਪਹਿਲਾਂ ਕਹਿੰਦੀ ਸੀ ਕਿ ਸਾਡੇ ਰਾਜ ਵਿੱਚ ਆ ਕੁਝ ਦੇਖਣ ਨੂੰ ਨਹੀਂ ਮਿਲੂਗਾ, ਪਰ ਹੁਣ ਆਏ ਦਿਨ ਘਟਨਾਵਾਂ ਵਾਪਰ ਰਹੀਆਂ ਪੰਜਾਬ ਦੇ ਵਿੱਚ।
ਪਿਛਲੇ ਦਿਨੀ ਇੱਕ ਬਦਲਾਅ ਹੋਰ ਵੀ ਅਸੀਂ ਸੰਗਰੂਰ ਸ਼ਹਿਰ ਦੇਖਿਆ। ਇਹ ਪੁਲਿਸ ਵਾਲਿਆਂ ਨੇ ਪੁਲਿਸ ਵਾਲੇ ਬਦਲੇ। ਇਹ ਵੀ ਇੱਕ ਬਦਲਾਅ ਸੀਗਾ।
ਸਾਰੇ ਸਰਕਾਰ ਹਰ ਫਰੰਟ ਤੇ ਫੇਲ ਹੋਈ ਸਰਕਾਰ ਹੈ।
ਜਿਹੜੇ ਪੁਲਿਸ 'ਚ ਭਰਤੀ ਹੋਏ ਨੇ, ਉਹ ਵਿਚਾਰੇ ਹੁਣ ਮੰਗ ਰਹੇ ਆ ਵੀ ਸਾਨੂੰ ਜੁਆਇਨਿੰਗ ਲੈਟਰ ਦੇ ਦਿਓ।
ਜੋ ਸਰਕਾਰ ਆਉਣ ਤੋਂ ਪਹਿਲਾਂ ਧਰਨਿਆਂ 'ਚ ਬੈਠ ਕੇ ਵਾਅਦੇ ਕਰਦੇ ਸੀ, ਅਸੀਂ ਸਰ ਰੁਜ਼ਗਾਰ ਦੇਵਾਂਗੇ, ਉਮਰ ਹੱਦ ਛੋਟ ਦੇ ਦਿਆਂਗੇ, ਜੋ ਵੀ ਵਾਅਦੇ ਕੀਤੇ ਸਾਰੇ ਹਵਾ 'ਚ ਵਾਅਦੇ ਕੀਤੇ ਨੇ ਸੀ, ਉਹ ਕੋਈ ਵਾਅਦਾ ਪੂਰਾ ਨਹੀਂ ਹੋ ਰਿਹਾ।
ਉਹ ਵੀ ਸ਼ਾਇਦ ਇੱਥੇ ਕਿਤੇ ਆਏ ਹੋਣੇ ਆ। ਉਹ ਮਹਿਕਮੇ ਨੇ ਮਹਿਕਮਾ ਹੀ ਦਿੱਤਾ ਵੀ ਇੱਕ ਇਹਨੂੰ ਫੜੋ, ਜਦ ਕਿ ਉਹ ਮੰਗ ਕੀ ਰਹੇ ਨੇ, ਸਾਰਾ ਕੁਝ ਤਾਂ ਪੂਰਾ ਹੋ ਗਿਆ।
ਸਰਕਾਰ ਹਰ ਫਰੰਟ ਤੇ ਫੇਲ ਹੋ ਰਹੀ ਹੈ।
ਵੀ ਦੇ ਦਿਓ ਯਾਰ ਜੁਆਇਨਿੰਗ ਲੈਟਰ। ਊਂ ਤਾਂ ਤੁਸੀਂ ਕਹਿੰਦੇ ਹੋ ਵੀ ਅਸੀਂ ਇਕਵੰਜਾ ਹਜ਼ਾਰ, ਬਵੰਜਾ ਹਜ਼ਾਰ, ਚੁਰੰਜਾ ਹਜ਼ਾਰ ਨੌਕਰੀ, ਉਹ ਕਿੱਥੇ ਨੌਕਰੀ ਦਿੱਤੀ ਤੁਹਾਨੂੰ ਚੁਰੰਜਾ ਹਜ਼ਾਰ?
ਤੇ ਪਿਛਲੇ ਦਿਨੀ ਮਲਟੀਪਰਪਸ ਹੈਲਥ ਵਰਕਰ ਦੀਆਂ ਪੋਸਟਾਂ ਆਉਣੀਆਂ ਸੀਗੀਆਂ, ਆਈਆਂ ਸੀਗੀਆਂ, ਉਹਨਾਂ ਦੇ ਵਿੱਚ ਅਸੀਂ ਉਮਰ ਹੱਦ ਛੋਟ ਮੰਗਦੇ ਰਹੇ ਇਹਨਾਂ ਤੋਂ, ਪਰ ਇਹਨਾਂ ਨੇ ਦਿੱਤੇ ਨਹੀਂ।
ਉਹਨਾਂ ਚੋਂ ਬਹੁਤੀਆਂ ਭਰਤੀਆਂ ਤਾਂ ਪਿਛਲੀਆਂ ਦੀਆਂ ਸੀਗੀਆਂ, ਜਿਨ੍ਹਾਂ ਨੂੰ ਤੁਸੀਂ ਹੁਣ ਹਰੇਕ ਪੇਜ ਤੇ ਭਗਵੰਤ ਮਾਨ ਦੇ ਨਾਂ ਦਾ ਬਰੋਸ਼ਰ ਦੇ ਰਹੇ ਹੋ।
ਸਾਨੂੰ ਕਹਿੰਦੇ ਰਹੇ ਦੇਵਾਂਗੇ ਦੇਵਾਂਗੇ, ਪਰ ਐਂਡ ਤੱਕ ਅਸੀਂ ਗਿਆਰਾਂ ਦਿਨ ਉੱਥੇ ਸਾਡੇ ਮੈਂਬਰ ਬੈਠੇ ਰਹੇ ਟੈਂਕੀ ਤੇ, ਪਰ ਸਰਕਾਰ ਨੇ ਇੱਕ ਵਾਰ ਵੀ ਸਾਨੂੰ ਆ ਕੇ ਨਹੀਂ ਪੁੱਛਿਆ ਵੀ ਤੁਸੀਂ ਕਿਉਂ ਬੈਠੇ ਹੋ, ਤੁਹਾਡਾ ਮਸਲਾ ਕੀ ਹੈ।
ਭਗਵੰਤ ਮਾਨ ਦਾ ਉਹ ਚ ਕੀ ਆ?
ਲੇਕਿਨ ਸਾਨੂੰ ਉਹਨਾਂ ਨੇ ਫਿਰ ਇੱਕ ਲਾਰਾ ਲਾਇਆ, ਕਹਿੰਦੇ ਇਕੱਤੀ ਦਸੰਬਰ ਤੋਂ ਪਹਿਲਾਂ ਤੁਹਾਡੀ ਮੀਟਿੰਗ ਕਰਾਂਗੇ, ਤੁਹਾਨੂੰ ਪੋਸਟਾਂ ਦੇ ਦੇਵਾਂਗੇ।
ਤਾਂ ਇਸ ਪੱਖ ਤੋਂ ਬਹੁਤ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਨੇ, ਇਹੀ ਤੁਸੀਂ ਸਮਝਣੀਆਂ।
ਪਰ ਅਜੇ ਤੱਕ ਸੱਤ ਤਰੀਕ ਹੋ ਗਈ, ਕੋਈ ਸਰਕਾਰ ਦਾ ਕੋਈ ਲੈਟਰ ਨਾ ਕੋਈ ਫੋਨ ਨਹੀਂ ਆਇਆ ਸਾਨੂੰ ਵੀ ਤੁਸੀਂ ਕਰਨਾ ਕੀ ਹੈ ਜਾਂ ਸਰਕਾਰ ਅੱਗੇ ਕੀ ਕਰ ਰਹੀ ਹੈ।
ਸਾਡਾ ਮਤਲਬ ਹੀ ਇਹ ਹੈ, ਇਹੀ ਗੱਲਾਂ ਅਸੀਂ ਸਕੂਲਾਂ 'ਚ ਜਾ ਕੇ ਸਮਝਾਉਣੀਆਂ ਬੱਚਿਆਂ ਨੂੰ।
ਸਰਕਾਰ ਹਰ ਫਰੰਟ ਤੇ ਫੇਲ ਹੋਈ ਹੈ ਔਰ ਅੱਗੇ ਤੋਂ ਜੋ ਵੀ ਸਰਕਾਰ ਦਾ ਨੁਮਾਇੰਦਾ ਸਾਡੇ ਕੋਲੇ ਆਉਂਦਾ, ਚਾਹੇ ਵੋਟਾਂ ਮੰਗਣ ਚਾਹੇ ਜਿਵੇਂ ਵੀ ਆਉਂਦਾ, ਤੇ ਜਿਵੇਂ ਸਰਕਾਰ ਸਾਡੇ ਨਾਲ ਕਰਦੀ ਹੈ, ਅਸੀਂ ਉਹੀ ਵਰਤਾਓ ਉਹਨਾਂ ਨਾਲ ਕਰਾਂਗੇ।
ਸੋ ਇੰਨੀ ਕੁ ਸਮਝ ਨਾਲ ਸਾਨੂੰ ਅੱਗੇ ਵਧਣਾ ਪਊਗਾ। ਗੱਲ ਇੱਥੇ ਮੁੱਕਣੀ ਨਹੀਂ ਹੈਗੀ, ਇਹ ਲੜਾਈ ਬਹੁਤ ਲੰਬੀ ਆ।
ਜੀ, ਬਹੁਤ ਧੰਨਵਾਦ ਬਾਈ ਜੀ।